ਕਿਸੇ ਨੇ ਸਾਨੂੰ, ਜਿਵੇਂ ਆਪਣਾ ਫੱਤਣ ਵਾਲਾ ਸਾਹਿਬ ਹਨੀ, ਉਹ ਆਪਣਾ ਪਾਉਂਦਾ ਸੀ ਕਮੈਂਟ, ਮੈਂ ਭਾਈ ਤੁਹਾਡੇ ਨਾਲ ਆਂ। ਉਹਨੂੰ ਚਾਰ ਫੋਨ ਕੀਤੇ ਤੇ ਆਖਰ ਮੈਂ ਉਹਦੇ ਘਰ ਵੀ ਗਿਆ। ਮੈਂ, ਭਾਈ ਸਾਹਿਬ, ਤੂੰ ਇੰਨੇ ਜ਼ੋਰ ਲਾਉਂਦਾ ਹੈ, ਉਹਦੇ ਨਾਲ ਜਥੇਬੰਦੀਆਂ ਬਹਵੋ, ਅਸੀਂ ਸਾਥ। ਅਸੀਂ 2 ਸਾਲ ਸਾਡੇ ਅੱਠ ਕਿਸਾਨ ਜਿਹੜੇ ਨੇ ਬਿਮਾਰ ਹੋ ਗਏ ਨੇ, ਜਿਹੜਾ ਇੱਕ ਦੀ ਮੌਤ ਹੋ ਗਈ ਹੈ, ਕੁੰਦਨ ਸਿੰਘ ਬਿਮਾਰ ਪਿਆ, ਪ੍ਰਤਾਪ ਸਿੰਘ ਬਾਜੇ ਨੂੰ ਅਟੈਕ ਦੀ ਸ਼ਿਕਾਇਤ ਹੈ, ਜੋਰਾ ਸਿੰਘ ਭੁੱਲਰ ਵੱਟੂ ਉਹਨੂੰ ਹੋ ਗਈ ਹੈ। ਡੀਸੀ ਸਾਹਿਬ ਨਾਲ ਸਾਡੀਆਂ ਤਿੰਨ ਚਾਰ ਮੀਟਿੰਗਾਂ ਹੋਈਆਂ ਨੇ, ਜਿਹਦੇ ਵਿੱਚ ਡੀਸੀ ਸਾਹਿਬ, ਐਸਡੀਐਮ ਤੇ ਆਪਣਾ ਸੜਕ ਵਾਲਾ ਐਕਸੀਅਨ, PW ਵਾਲਾ ਤੇ ਇਹ ਜਿਹੜਾ ਸੀ ਇਹਨਾਂ ਦਾ ਮੈਡਮ ਜਿਹੜੀ ਟੋਲ ਪਲਾਜ਼ੇ ਵਾਲੀ, ਇਹਨਾਂ ਦਾ ਇਹ ਫੈਸਲਾ ਸਾਡੇ ਨਾਲ ਹੋ ਗਿਆ ਵੀ
ਪੂਰਾ ਉੱਥੇ ਧਰਨਾ ਚਲਾਇਆ ਮੰਨ ਲਓ ਟੋਲ ਤੇ। ਜੇ ਅਸੀਂ ਵਿਕਣ ਵਾਲੀ ਗੱਲ ਜਿਹੜੀ ਆਪਣੀ ਕਮੈਂਟਾਂ 'ਚ ਕਰ ਰਹੇ ਆ, ਜੇ ਅਸੀਂ ਵਿਕਣਾ ਹੀ ਹੁੰਦਾ ਮੰਨ ਲਓ 2 ਸਾਲ ਅਸੀਂ ਧਰਨਾ ਨਹੀਂ ਉੱਥੇ ਚਲਾਉਂਦੇ ਸੀ, ਠੀਕ ਹੈ। ਲਗਾਤਾਰ ਅਸੀਂ ਇਸੇ ਕਰਕੇ ਚਲਾਇਆ। ਵਿਕਣ ਵਾਲੀ ਨਾ ਅੱਜ ਆ ਨਾ ਕੱਲ੍ਹ ਆ, ਜਦੋਂ ਮਰਜ਼ੀ ਸਾਥੋਂ ਕੋਈ ਸਪੱਸ਼ਟੀਕਰਨ ਲੈ ਲਿਆ, ਤੁਹਾਨੂੰ ਅਸੀਂ ਰਿਪੋਰਟ ਦੇਤੀ ਹੈ।
ਦੋਸਤੋ, ਤੁਸੀਂ ਜੁੜੇ ਹੋ Lok Azad TV ਦੇ ਨਾਲ ਅਤੇ ਮੈਂ ਹਾਂ ਗੁਰਵੀਰ ਸਿੰਘ ਭੁੱਲਰ। ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੈ ਪਿਛਲੇ ਦਿਨਾਂ ਤੋਂ 13 ਤਰੀਕ ਤੋਂ ਜਿਹੜਾ ਟੋਲ ਪਲਾਜ਼ਾ ਸ੍ਰੀ ਮੁਕਤਸਰ ਸਾਹਿਬ ਵੜਿੰਗ ਨਹਿਰਾਂ ਦੇ ਨਾਲ ਸਥਿਤ ਹੈ, ਉਹ ਚਾਲੂ ਕੀਤਾ ਗਿਆ। ਉਹ ਚਾਲੂ ਕੀਤਾ ਗਿਆ ਕਿਸਾਨਾਂ ਵੱਲੋਂ ਅਤੇ ਲੋਕਾਂ ਦੇ ਵਿੱਚ ਕਾਫੀ ਜਿਹੜੀ ਨਿਰਾਸ਼ਾ ਪਾਈ ਜਾ ਰਹੀ ਆ। ਆਖਰ ਅੱਜ ਆਪਾਂ ਕਿਸਾਨਾਂ ਦੇ ਨਾਲ ਮਿਲੇ ਹਾਂ, ਜਾਣਾਂਗੇ ਪੂਰਾ ਮਾਮਲਾ ਕੀ ਹੈ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤਾਂ ਅਸੀਂ ਧੰਨਵਾਦ ਕਰਨੇ ਆ ਪੁੱਤਰਾਂ ਆਪਦਿਆਂ ਦਾ, ਪੱਤਰਕਾਰ ਦਾ, ਕਿਉਂ ਜਿਹੜੇ ਆਪਣੀ ਆਵਾਜ਼ ਪਹੁੰਚਾਉਂਦੇ ਨੇ ਤੇ ਇੱਥੋਂ ਤੱਕ ਗੱਲ ਪਹੁੰਚਾਈ। ਬਾਕੀ ਜਿਹੜਾ ਟੋਲ ਤੇ ਆ, ਅਸੀਂ 20 ਸਤੰਬਰ ਤੋਂ ਲੈ ਕੇ 23 ਤੱਕ ਅਸੀਂ ਉਦੋਂ ਬੱਸ ਹਾਦਸਾ ਹੋਇਆ ਤੇ ਅਸੀਂ ਉਦੋਂ ਉੱਥੇ ਬੈਠੇ ਆ। ਜਿਸ ਦਿਨ ਅਸੀਂ ਬੈਠੇ ਸਾਂ, ਇੰਨੇ ਕਮੈਂਟ ਕੀਤੇ ਲੋਕਾਂ ਨੇ, ਸਾਨੂੰ ਐਂ ਲੱਗਦਾ ਸੀ ਵੀ ਸਾਡੇ ਬਹਿਣ ਤੋਂ ਪਹਿਲਾਂ ਲੋਕ ਅੱਪੜ ਆਉਣਗੇ, ਬੜੀ ਸਾਡੀ ਮਦਦ ਕਰਨਗੇ। ਪਰ ਜਿਸ ਟਾਈਮ ਅਸੀਂ ਬਹਿ ਗਏ ਹਾਂ, ਉਹ ਸਾਡੀਆਂ ਜਿਹੜੀਆਂ ਪ੍ਰਾਪਰ ਜਥੇਬੰਦੀਆਂ ਨੇ, ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਦੋਂ ਲੋੜ ਪਏ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ। ਕਿਸੇ ਨੇ ਸਾਨੂੰ, ਜਿਵੇਂ ਆਪਣਾ ਫੱਤਣ ਵਾਲਾ ਸਾਹਿਬ ਹਨੀ, ਉਹ ਆਪਣਾ ਪਾਉਂਦਾ ਸੀ ਕਮੈਂਟ, ਮੈਂ ਭਾਈ ਤੁਹਾਡੇ ਨਾਲ ਆਂ। ਉਹਨੂੰ ਚਾਰ ਫੋਨ ਕੀਤੇ ਤੇ ਆਖਰ ਮੈਂ ਉਹਦੇ ਘਰ ਵੀ ਗਿਆ। ਮੈਂ, ਭਾਈ ਸਾਹਿਬ, ਤੂੰ ਇੰਨੇ ਜ਼ੋਰ ਲਾਉਂਦਾ ਹੈ, ਉਹਦੇ ਨਾਲ ਜਥੇਬੰਦੀਆਂ ਬਹਵੋ, ਅਸੀਂ ਸਾਥ ਦਿਆਂਗੇ। ਨਹੀਂ ਦਿੱਤਾ। ਜੇ ਸਾਨੂੰ ਕੋਈ ਸਾਥ ਥੋੜ੍ਹਾ ਦਿੱਤਾ, ਬੀਜੇਪੀ ਭੰਡਾਰੀ, ਬਿੱਟੂ, ਆਪਣਾ ਦੂਜਾ ਰੋਜੀ, ਉਹ ਵੀ ਸਾਨੂੰ ਖੰਡ ਚਾਹ ਦਾ ਦਿੱਤਾ, ਸਾਨੂੰ ਹੋਰ ਕਿਸੇ ਨਹੀਂ ਦਿੱਤਾ। ਜਿਹੜੇ ਹਾਲਾਂਕਿ ਇਹ ਵੀ ਗੱਲ, ਅਸੀਂ 2 ਸਾਲ ਲੜਾਈ ਲੜਦੇ ਰਹੇ, ਅਸੀਂ ਤੇ ਇਹੋ ਆਂਹਦੇ ਸਾਂ ਵੀ ਜਿਹੜਾ ਅਸੀਂ ਪੁਲ ਬਣਾ ਕੇ ਉੱਠਾਂਗੇ, ਪਰ ਸਾਡਾ ਸਭ ਤੋਂ ਅਸੀਂ ਵੱਧ ਧੰਨਵਾਦ ਕਰਨੇ ਹਾਂ ਸੂਬਾ ਕਮੇਟੀ ਦਾ, ਕਿਉਂਕਿ ਸਾਡੀ ਅੱਗੇ ਬੂਟਾ ਸਿੰਘ ਬੁਰਜੀਗਿੱਲ ਨੇ ਤਿੰਨ ਟੋਲ ਪਟਾਏ ਨੇ, ਉਹਨਾਂ ਦਾ ਤਜਰਬਾ ਸੀ। ਤਜਰਬਾ ਹੋਣ ਦੇ ਬਾਵਜੂਦ ਅਸੀਂ ਜਦੋਂ ਵੀ ਉਹਨੂੰ ਫੋਨ ਕਰਦੇ ਸਾਂ, ਉਹ ਸਾਡੇ ਵਾਰ-ਵਾਰ ਸਾਡੇ ਕੋਲ ਆਉਂਦੇ ਸੀ। ਉਸ ਤੋਂ ਕੀ ਹੋਇਆ, ਜਿਹੜੇ ਲੋਕ ਨੇ, ਲੋਕ ਇੱਥੋਂ ਤੱਕ ਹੱਦ ਲੰਘ ਗਏ ਸੀ ਕਿ ਅਸੀਂ ਉੱਥੇ ਬੈਠੇ ਸਾਂ ਗਰਮੀ 'ਚ, ਗਰਮੀ 'ਚ ਬੈਠੇ ਹਾਂ, ਸਾਨੂੰ ਆਂਹਦੇ ਬਾਪੂ ਵਿਹਲੇ ਜੇ, ਹੁਣ ਤੁਸੀਂ ਜਾਓ, ਇਹਦਾ ਸਰਕਾਰ ਨੇ ਬੰਦ ਕਰਤਾ। ਉਦੋਂ ਹੱਦ ਲੰਘ ਗਈ। ਜਿਹੜੇ ਬੱਸਾਂ ਵਾਲੇ ਸੀ ਮੇਰੇ ਵੀਰ, ਜਿਹੜੇ ਕਿਸਾਨ ਸੀ ਸਾਡੇ, ਉਹ ਇੱਥੋਂ ਸਰਾਂ ਨਾਗਾ ਚੜ੍ਹਦੇ ਸੀ, ਉਹ ਵੀ ਚੜ੍ਹਾਉਣੋਂ ਹਟ ਗਏ ਵੀ ਇਹ ਕਿਸਾਨ ਐਵੇਂ ਬੈਠੇ ਨੇ। ਸਹਿਯੋਗ ਸਾਨੂੰ ਇੰਨਾ ਮਿਲਿਆ, ਕੋਈ ਵੀ ਸਾਨੂੰ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਕਿਸੇ ਪਾਸਿਓਂ ਮਿਲਿਆ। ਬਾਕੀ ਜਿਹੜੇ ਅੱਜ ਲੋਕ ਸਾਨੂੰ ਆਂਹਦੇ ਨੇ ਵੀ ਇਹ ਭਾਈ ਪੈਸੇ ਲੈ ਕੇ ਉੱਠੇ ਨੇ, ਅਸੀਂ 2 ਸਾਲ ਸਾਡੇ ਅੱਠ ਕਿਸਾਨ ਜਿਹੜੇ ਨੇ ਬਿਮਾਰ ਹੋ ਗਏ ਨੇ, ਜਿਹੜਾ ਇੱਕ ਦੀ ਮੌਤ ਹੋ ਗਈ ਹੈ, ਕੁੰਦਨ ਸਿੰਘ ਬਿਮਾਰ ਪਿਆ, ਪ੍ਰਤਾਪ ਸਿੰਘ ਬਾਜੇ ਨੂੰ ਅਟੈਕ ਦੀ ਸ਼ਿਕਾਇਤ ਹੈ, ਜੋਰਾ ਸਿੰਘ ਭੁੱਲਰ ਵੱਟੂ ਉਹਨੂੰ ਹੋ ਗਈ ਹੈ। ਸਾਡੇ ਕਿਸਾਨ ਬਾਵਜੂਦ ਵੀ ਹੋਣ ਦੇ ਅਸੀਂ ਲੜਾਈ ਲੜਦੇ ਰਹੇ। ਆਖਰ ਜਿਹੜੀ ਲੜਾਈ ਹੈ, ਬੂਟਾ ਸਿੰਘ ਬੁਰਜਗਿੱਲ ਨੂੰ ਸੱਦ ਕੇ ਤਿੰਨ ਮੀਟਿੰਗਾਂ ਕੀਤੀਆਂ ਨੇ ਅਸੀਂ, ਕਿਉਂਕਿ ਸਾਨੂੰ ਜਿਹੜਾ ਕੰਪਨੀ ਸੀ ਸਾਨੂੰ ਮੌਕੇ ਮੌਕੇ ਤੇ ਆਫਰਾਂ ਦਿੰਦੇ ਰਹੇ, ਪਰ ਅਸੀਂ ਇਹਨਾਂ ਦੇ ਨਾ ਹੀ ਉਹ ਸਹਾਰਦੇ ਹੋਏ ਅਸੀਂ ਬੂਟਾ ਸਿੰਘ ਬੁਰਜਗਿੱਲ ਨੂੰ ਸੱਦਦੇ ਰਹੇ ਹਾਂ। ਡੀਸੀ ਸਾਹਿਬ ਨਾਲ ਸਾਡੀਆਂ ਤਿੰਨ ਚਾਰ ਮੀਟਿੰਗਾਂ ਹੋਈਆਂ ਨੇ, ਜਿਹਦੇ ਵਿੱਚ ਡੀਸੀ ਸਾਹਿਬ, ਐਸਡੀਐਮ ਤੇ ਆਪਣਾ ਸੜਕ ਵਾਲਾ ਐਕਸੀਅਨ, PW ਵਾਲਾ ਤੇ ਇਹ ਜਿਹੜਾ ਸੀ ਇਹਨਾਂ ਦਾ ਮੈਡਮ ਜਿਹੜੀ ਟੋਲ ਪਲਾਜ਼ੇ ਵਾਲੀ, ਇਹਨਾਂ ਦਾ ਇਹ ਫੈਸਲਾ ਸਾਡੇ ਨਾਲ ਹੋ ਗਿਆ ਵੀ ਜਿਹੜਾ ਭਾਈ ਇਹ ਇਹਨਾਂ ਦਾ ਕੋਈ ਕਰਜ਼ਾ ਕੁਰਜ਼ਾ ਹੁੰਦਾ ਹੈ, ਜਿਹੜਾ ਨਾ ਕੰਪਨੀ ਲੈਣਾ, ਜਿੰਨਾ ਚਿਰ ਅਸੀਂ ਟੋਲ ਤੇ ਬੈਠੇ ਸਾਡਾ ਪਾਸ ਨਹੀਂ ਹੋਣਾ। ਉਹਦੇ ਵਿੱਚ ਇਹ ਆ ਵੀ ਅਸੀਂ ਇਹਨਾਂ ਨੂੰ 6 ਮਹੀਨੇ ਦਿੰਦੇ ਹਾਂ ਵੀ ਪੁਲ ਬਣਾਉਣ ਦੇ, ਪਰ ਉਹ ਫੈਸਲਾ ਇਹ ਗੱਲ ਹੋਇਆ, ਡੀਸੀ ਸਾਹਿਬ ਨੇ ਵੀ ਆਖਿਆ, ਇੰਜੀਨੀਅਰ ਵੀ ਆਖਿਆ ਵੀ ਭਾਈ ਸਾਹਿਬ 1.5 ਮਹੀਨੇ ਦੇ ਵਿੱਚ ਇਹ ਕੰਮ ਸ਼ੁਰੂ ਕਰਨਗੇ ਥੋੜ੍ਹਾ ਥੋੜ੍ਹਾ, ਤੇ ਸਵਾ ਸਾਲ 'ਚ ਆਪਣਾ ਇਹ ਪੁਲ ਬਣਾਉਣਗੇ। ਜਿਹਦੇ ਵਿੱਚੋਂ ਮੈਂ ਕੱਲ੍ਹ ਗੱਲ ਸੁਣੀ, ਸਫਾਈਆਂ ਸ਼ੁਰੂ ਕਰ ਦਿੱਤੀਆਂ ਨੇ ਇਹਨਾਂ। ਪੁਲ ਬਣਾ ਕੇ ਉੱਠਣਾ, ਆਪਾਂ ਪੁਲ ਦੀ ਗਰੰਟੀ ਲਈ ਹੈ। ਜਿਹੜਾ ਵੀ ਸਾਨੂੰ ਇਹ ਗੱਲ ਆਂਹਦਾ ਹੈ ਜਥੇਬੰਦੀ ਨੂੰ ਵੀ ਇਹ ਪੈਸੇ ਲੈ ਕੇ ਉੱਠੇ ਨੇ, ਸਭ ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਸਾਰੇ ਖੜ੍ਹੇ ਹਾਂ। ਇਹ ਬਲਾਕ ਪ੍ਰਧਾਨ ਨੇ, ਇਹ ਸਾਡੇ ਖਜ਼ਾਨਚੀ ਨੇ, ਮੈਂ ਪ੍ਰਧਾਨ ਹਾਂ। ਸਾਡੇ ਫੋਨ ਲੈ ਲੈਣ, ਸਾਡੇ ਨਾਲ ਸਿੱਧੀ ਗੱਲ ਕਰ ਲੈਣ, ਕਿਉਂਕਿ ਅਸੀਂ ਕੋਈ ਵਫਾਦਾਰ ਨਹੀਂ। ਫਿਰ ਅਸੀਂ ਧੰਨਵਾਦ ਕਰਨੇ ਹਾਂ ਬਾਬੇ ਜਰਮਲ ਸਿੰਘ, ਬਾਬੇ ਹਰਦੀਪ ਸਿੰਘ, ਗੁਰੂ ਅੰਗਦ ਦੇਵ ਦੀ ਧਰਤੀ ਤੇ ਖੜ੍ਹੇ ਹਾਂ, ਜਿਨ੍ਹਾਂ ਸਾਨੂੰ ਪ੍ਰਸ਼ਾਦਾ ਦਿੱਤਾ। ਹਰ ਰੋਜ਼ ਅਸੀਂ ਲਿਜਾ ਕੇ ਇੱਥੋਂ ਪ੍ਰਸ਼ਾਦਾ ਛਕਦੇ ਹਾਂ। ਸਾਨੂੰ ਕਿਸੇ ਨੇ ਇੱਥੋਂ ਤੱਕ ਆ ਕੇ ਸਾਡੇ ਕੋਲ ਹਾਏ ਦਾ ਨਾਅਰਾ ਵੀ ਨਹੀਂ ਮਾਰਿਆ। ਅੱਜ ਜਿਹੜੇ ਲੋਕ ਗੱਲਾਂ ਕੋਈ ਵੀ ਜਥੇ BJP ਵਾਲਿਆਂ ਨੂੰ ਸੱਦਿਆ, ਭੰਡਾਰੀ ਸਾਹਿਬ ਨੂੰ, ਉਹਨੇ ਵੀ ਦੇ ਕੇ ਥੋੜ੍ਹਾ ਆਸ਼ਵਾਸਨ। ਅੱਜ ਜੋ ਆਂਹਦੇ ਨੇ ਬਜਾਜ ਸਾਹਿਬ ਵੀ ਅਸੀਂ ਉਹ ਕਰਦੇ, ਉਹ ਕਿਤੇ 4 ਦਿਨ ਮੰਜੇ ਤੇ ਇੱਥੇ ਸੜਕ ਤੇ ਡਾਹ ਕੇ ਵੇਖਣ। ਮੇਰੇ ਅੱਠ ਕਿਸਾਨ ਵੀਰ ਜਿਹੜੇ ਬਿਮਾਰ ਹੋਏ ਪਏ ਨੇ, ਮੈਨੂੰ ਆਪ ਨੂੰ ਕੰਨਾਂ ਨੂੰ ਸੁਣਨੋਂ ਘਟ ਗਿਆ, ਟੈਨਸ਼ਨ ਇੰਨੀ ਸੀ। ਪਰ ਬਾਕੀ ਅਗਾਂਹ ਤੁਸੀਂ ਹੁਣ ਪੱਤਰਕਾਰ ਪੁੱਤਰ ਜੇ, ਜਿਹੜੀ ਅਸੀਂ ਕਹਾਣੀ ਸੁਣਾਤੀ, ਜੇ ਕਿਸੇ ਨੂੰ ਸ਼ੰਕਾ ਹੈ, ਤੁਹਾਡੇ ਮਾਧਿਅਮ ਰਾਹੀਂ ਸਾਡੇ ਨਾਲ ਆ ਕੇ ਜਦੋਂ ਮਰਜ਼ੀ ਡਿਸਕਸ ਕਰ ਸਕਦਾ।
ਹਾਂ, ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਜੀ ਇਹਦੇ ਬਾਰੇ?
ਸਾਡਾ ਤਾਂ ਕਹਿਣਾ ਇਹ ਹੈ ਵੀ ਅਸੀਂ 2 ਸਾਲ ਲਗਾਤਾਰ ਸੰਘਰਸ਼ ਲੜਿਆ। ਅਸੀਂ ਆਹ ਜਿਹੜਾ ਪ੍ਰਸ਼ਾਸਨ ਹੈ, ਪਹਿਲਾਂ ਅਸੀਂ ਇਕੱਲੀ ਜਥੇਬੰਦੀ ਦੀ ਤੇ ਟੋਲ ਕੰਪਨੀ ਦੇ ਆਸਰੇ ਦੀ ਜਿਹੜੀ ਗੱਲਬਾਤ ਚੱਲਦੀ ਸੀਗੀ, ਉਹਨਾਂ ਸਾਨੂੰ ਕੋਈ ਵਿਸ਼ਵਾਸ ਨਹੀਂ ਸੀਗਾ ਵੀ ਇਹਨਾਂ ਨੇ ਅੱਗੇ ਵੀ ਕਈ ਵਾਰੀ ਧਰਨਾ ਲੱਗ ਚੁੱਕਿਆ ਪਰ ਨਹੀਂ ਕੋਈ ਗੱਲ ਬਣੀ। ਉਸ ਤੋਂ ਬਾਅਦ ਸੂਬਾ ਕਮੇਟੀ ਨੂੰ ਲੱਗਿਆ, ਇਹ ਸੂਬਾ ਕਮੇਟੀ ਦੀ ਨਹੀਂ ਸੀ ਧਰਨਾ, ਅਸੀਂ ਉਹਨਾਂ ਨੂੰ ਵੀ ਵਾਰ-ਵਾਰ ਸੱਦਿਆ, ਉਹ ਤਿੰਨ ਮੀਟਿੰਗਾਂ ਇੱਕ ਮਹੀਨੇ ਵਿੱਚ ਲਗਾਤਾਰ ਕੀਤੇ ਆ। ਉਹਨਾਂ ਨੇ ਸਾਨੂੰ ਆਹ ਡਾਕੂਮੈਂਟ ਤਿਆਰ ਕਰਕੇ ਦਿੱਤੇ ਆ। ਇਹਦੇ ਵਿੱਚ ADC ਸਾਹਿਬ, SDM madam ਤੇ ਟੋਲ ਕੰਪਨੀ ਤੇ PWD ਵਾਲੇ ਐਕਸੀਅਨ ਸਾਹਿਬ ਆਉਂਦੇ ਰਹੇ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਡੇਢ ਮਹੀਨੇ ਦੇ ਵਿੱਚ ਜੇ ਪੁਲ ਦਾ ਕੰਮ ਨਾ ਸ਼ੁਰੂ ਹੋਇਆ ਤਾਂ ਇਹਨੂੰ ਦੁਬਾਰਾ ਸੂਬਾ ਕਮੇਟੀ ਇਹ ਤੇ ਦੁਬਾਰਾ ਐਕਸ਼ਨ ਲੈ ਸਕਦੀ ਹੈ ਜੀ। ਤੇ ਜੋ ਵੀ ਅਸੀਂ ਲੋਕਾਂ, ਇਹ ਸਾਨੂੰ ਕਹਿੰਦੇ ਵੀ ਇਹ ਪੈਸੇ ਲੈ ਕੇ ਉੱਠ ਖੜੇ ਆ, ਅਸੀਂ ਕਿਸੇ ਦਾ ਨੁਕਸਾਨ ਨਹੀਂ ਕੀਤਾਗਾ। ਤੁਸੀਂ ਹਿਸਾਬ ਲਾ ਲਓ ਵੀ ਇੱਕ ਦਿਨ ਦੀ ਕਿੰਨੀ ਕਲੈਕਸ਼ਨ ਹੋਊਗੀ ਜਦੋਂ ਬੰਦ ਕੀਤਾ ਹੈ, ਤੇ ਕਿੰਨੇ ਮਹੀਨੇ, 23-24 ਮਹੀਨੇ ਲਗਾਤਾਰ ਬੰਦ ਕੀਤਾ ਹੈ। ਉਹ ਵੇਲੋ ਵੀ ਲੋਕਾਂ ਦਾ ਪੈਸਾ ਜੇਬਾਂ 'ਚ ਪਿਆ, ਸਾਡੇ ਨਹੀਂ ਪਿਆ ਗਾ। ਲੋਕਾਂ ਦਾ ਅਸੀਂ ਫਾਇਦਾ ਕੀਤਾ, ਨੁਕਸਾਨ ਨਹੀਂ ਕੀਤਾਗਾ।
ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਜੀ?
ਸਾਡਾ ਤਾਂ ਇਹੀ ਕਹਿਣਾ ਜੀ, ਮੰਨ ਲਓ ਅਸੀਂ 2 ਸਾਲ ਪੂਰਾ ਉੱਥੇ ਧਰਨਾ ਚਲਾਇਆ ਮੰਨ ਲਓ ਟੋਲ ਤੇ। ਜੇ ਅਸੀਂ ਵਿਕਣ ਵਾਲੀ ਗੱਲ ਜਿਹੜੀ ਆਪਣੀ ਕਮੈਂਟਾਂ 'ਚ ਕਰ ਰਹੇ ਆ, ਜੇ ਅਸੀਂ ਵਿਕਣਾ ਹੀ ਹੁੰਦਾ ਮੰਨ ਲਓ 2 ਸਾਲ ਅਸੀਂ ਧਰਨਾ ਨਹੀਂ ਉੱਥੇ ਚਲਾਉਂਦੇ ਸੀ, ਠੀਕ ਹੈ। ਲਗਾਤਾਰ ਅਸੀਂ ਇਸੇ ਕਰਕੇ ਚਲਾਇਆ। ਵਿਕਣ ਵਾਲੀ ਨਾ ਅੱਜ ਆ ਨਾ ਕੱਲ੍ਹ ਆ, ਜਦੋਂ ਮਰਜ਼ੀ ਸਾਥੋਂ ਕੋਈ ਸਪਸ਼ਟੀਕਰਨ ਲੈ ਲਿਆ, ਤੁਹਾਨੂੰ ਅਸੀਂ ਰਿਪੋਰਟ ਦੇਤੀ ਹੈ। ਇਹਦੇ ਜਦੋਂ ਮਰਜ਼ੀ ADC ਸਾਹਿਬ, SDM madam, DC ਸਾਹਿਬ ਸਾਰੇ ਵਿੱਚ ਬੈਠੇ ਆ, ਜਦੋਂ ਮਰਜ਼ੀ ਪੁੱਛ।